ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ Kaur Randhawa 2270 ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਦੇ ਵਿੱਚ ਚੋਣਾਂ ਜਿਹੜੀਆਂ ਵਾ, ਕਈ ਵਲ ਬੋਲਦੇ ਆ, ਕਈ ਚੋਣਾਂ ਬੋਲਦੇ ਆ, ਉਹ ਕਿਸ ਤਰ੍ਹਾਂ ਪਾਉਣੀਆਂ ਕਿ ਸਲਵਾਰ ਜਿਹੜੀ ਉਹ ਟੇਢੀ ਨਾ ਜਾਵੇ, ਹਨਾ। ਕਈਆਂ ਦਾ ਮਤਲਬ ਜਿਹੜੀ ਸਾਈਡ ਆਪਣੀ ਸਿਲਾਈ ਹੁੰਦੀ ਆ ਬੈਕ ਵਾਲੀ, ਉਹ ਅਗਲੇ ਬੰਨੇ ਘੁੰਮ ਕੇ ਆ ਜਾਂਦੀ। ਜੇ ਤੁਸੀਂ ਇਸ ਤਰੀਕੇ ਦੇ ਨਾਲ ਚੋਣਾਂ ਪਾਓਗੇ, ਸਲਵਾਰ ਦੀਆਂ ਵਲ ਪਾਓਗੇ, ਕਈ ਚੁੰਟਾਂ ਬੋਲਦੇ ਆ, ਤੇ ਬਿਲਕੁਲ ਵੀ ਸਲਵਾਰ ਕਿਸੇ ਬੰਨੇ ਘੁੰਮੂਗੀ ਨਹੀਂ, ਬਿਲਕੁਲ ਵਧੀਆ, ਇਹ ਬਿਲਕੁਲ ਸਿੱਧੀ ਜਿਹੜੀ ਉਹਦੀ ਜਿਹੜੀ ਤਰੀਜ ਹੁੰਦੀ ਅਗਲੇ ਬੰਨੇ ਵਾਲੀ ਉਹ ਆਊਗੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ ਜੀ। ਤੁਸੀਂ ਮੇਰੀ ਜਿਹੜੀ ਪਿਛਲੀ ਵੀਡੀਓ ਵਾ ਕਟਿੰਗ ਦੀ, ਕਢਾਈ ਵਾਲੀ ਸਲਵਾਰ ਦੀ ਕਟਿੰਗ ਦੀ ਵੀਡੀਓ ਜਿਹੜੀ ਆ ਨਾ, ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਕਿ ਮੈਂ ਤੁਹਾਡਾ ਧੰਨਵਾਦ ਕਿਸ ਸ਼ਬਦਾਂ ਨਾਲ ਕਰਾਂ, ਮੇਰੇ ਕੋਲ ਉਹ ਸ਼ਬਦ ਨਹੀਂ ਹੈਗੇ। ਤੇ ਇਸੇ ਤਰੀਕੇ ਨਾਲ ਇਸ ਵੀਡੀਓ ਨੂੰ ਵੀ ਬਹੁਤ ਬਹੁਤ ਪਿਆਰ ਦੇਣਾ, ਕਿਉਂਕਿ ਤੁਹਾਨੂੰ ਇਹਦੇ ਵਿੱਚੋਂ ਕੁਝ ਸਿੱਖਣ ਨੂੰ ਮਿਲੂਗਾ। ਤੇ ਜਿਨ੍ਹਾਂ ਨੇ ਮੇਰੀ ਉਹ ਵੀਡੀਓ ਨਹੀਂ ਵੇਖੀ, ਮੇਰੇ ਚੈਨਲ ਤੇ ਪਈ ਹੋਈ ਆ ਕਢਾਈ ਵਾਲੀ ਸਲਵਾਰ ਦੀ ਦੋ ਤਰੀਕੇ ਨਾਲ ਕਟਿੰਗ ਆਪਾਂ ਉਸ ਵੀਡੀਓ ਦੇ ਵਿੱਚ ਦੱਸੀ ਹੋਈ ਹੈ। ਜਿਹੜੇ ਨਵੇਂ ਆ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤੇ ਜਿਹੜੇ ਜਿਹੜੇ ਅੱਗੇ ਹੀ ਦੇਖਦੇ ਪਏ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਕਰਦੇ ਹਾਂ ਸ਼ੁਰੂ ਵੀਡੀਓ ਕਿ ਕਿਸ ਤਰੀਕੇ ਦੇ ਨਾਲ ਆਪਾਂ inchi tape De ਹਿਸਾਬ ਦੇ ਨਾਲ ਦੋ ਤਰੀਕੇ ਨਾਲ ਆਪਾਂ ਤੁਹਾਨੂੰ ਜਿਹੜੀਆਂ ਚੋਣਾਂ ਇਹ ਪਾਉਣੀਆਂ ਦੱਸਾਂਗੇ ਕਿ ਇੱਕ inchi tape ਨਾਲ ਜਿਹੜੀ ਇਹ ਸੈਮੀ ਸਲਵਾਰ ਹੁੰਦੀ ਹੈ ਕਿ ਜਿਹੜੀਆਂ ਜ਼ਿਆਦੀਆਂ ਚੋਣਾਂ ਵਾਲੀ ਸਲਵਾਰ ਨਹੀਂ ਹੁੰਦੀ, ਉਹਦੀਆਂ ਚੋਣਾਂ ਆਪਾਂ ਕਿਸ ਤਰ੍ਹਾਂ ਪਾਉਣੀਆਂ, ਜਿਹੜੀ ਸਟਰੇਟ ਸਲਵਾਰ ਆ ਉਹਦੀਆਂ ਚੋਣਾਂ ਆਪਾਂ ਜਿਹੜੀਆਂ ਵਾ ਉਹ ਕਿਸ ਤਰੀਕੇ ਨਾਲ ਪਾਉਣੀਆਂ ਵਾ। ਤੇ ਲਓ ਜੀ, ਆਪਾਂ ਕਰਦੇ ਹਾਂ ਸ਼ੁਰੂ। ਆਹ ਜਿਹੜੀ ਸਲਵਾਰ ਆ ਇਹ ਆਪਾਂ ਤਿਆਰ ਕੀਤੀ ਹੋਈ ਆ ਕਿ ਜਿਵੇਂ ਇਹਦੇ ਨਾਲ ਆ ਆਸਣ ਆਸਣ ਨੂੰ ਜੋੜਿਆ ਹੋਇਆ ਵਾ, ਆ ਪੌਂਚੇ ਨੂੰ, ਹਨਾ, ਕਈ ਇਹਨੂੰ ਪੱਟ ਬੋਲਦੇ ਆ, ਕਈ ਪੌਂਚਾ ਬੋਲਦੇ, ਕਈ ਜਿੱਦਾਂ ਵੀ ਆ। ਆਹ ਵਾਲਾ ਆਪਾਂ ਸਾਰੀ ਇਹ ਸਲਵਾਰ ਜਿਹੜੀ ਇਹ ਤਿਆਰ ਕੀਤੀ ਆ। ਹੁਣ ਆਪਾਂ ਇਹਦੀਆਂ ਚੋਣਾਂ ਦੱਸਦੇ ਤੁਹਾਨੂੰ ਵੀ ਕਿਵੇਂ ਪਾਉਣੀਆਂ ਵਾ, ਠੀਕ ਆ। ਜਿਹੜੀ ਆਪਣੀ ਆ ਬੈਕ ਸਾਈਡ, ਇੱਕ ਸਾਈਡ ਆਪਾਂ ਲੈ ਲੈਣੀ ਆ ਝੋਲੀ ਵਾਲੀ, ਆਸਣ ਵਾਲੀ, ਤੇ ਉਹਦੇ ਵਿੱਚ ਆਪਾਂ ਪਹਿਲਾਂ ਦੋ ਜਿਹੜੀਆਂ ਚੋਣਾਂ ਉਹ ਪਾ ਲੈਣੀਆਂ ਵਾ। ਉਹ ਤੁਸੀਂ ਕਿੱਦਾਂ ਪਾਉਣੀਆਂ ਵਾ, ਇੱਥੋਂ ਅੱਧਾ ਅੱਧਾ ਇੰਚ ਜਿਹੜਾ ਵਿੱਚ ਉਹ ਗੈਪ ਛੱਡ ਲੈਣਾ। ਜੇ ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਸਲਵਾਰ ਜਿਹੜੀ ਆ ਚੋਣਾਂ ਪਾ ਕੇ ਤਿਆਰ ਕਰੋਗੇ ਨਾ, ਤੇ ਤੁਹਾਨੂੰ ਕਦੀ ਵੀ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਣੀ। ਆ ਵੇਖੋ, ਆਪਾਂ ਅੱਧੇ ਅੱਧੇ ਇੰਚ ਤੇ ਨਿਸ਼ਾਨ ਲਾ ਕੇ ਨਾ ਇੱਕ ਇਸ ਤਰ੍ਹਾਂ ਦੋਵੇਂ ਬੰਨਿਆਂ ਤੋਂ ਆਪਾਂ ਅੱਧਾ ਅੱਧਾ ਇੰਚ ਜਿਹੜਾ ਉਹ ਇਹਦੇ ਵਿੱਚ ਮਾਰਜਨ ਜਿਹੜਾ ਇੱਥੇ, ਮਾਰਜਨ ਨਹੀਂ ਸੌਰੀ, ਗੈਪ ਜਿਹੜਾ ਉਹ ਵਿੱਚ ਰੱਖ ਲੈਣਾ। 2.5 ਇੰਚ ਦੀ ਆਪਾਂ ਇੱਥੇ ਇੱਕ ਨਿਸ਼ਾਨ ਲਾਉਣਾ, ਦੋਵਾਂ ਸਾਈਡਾਂ ਤੇ ਆਪਾਂ 2.5 2.5 ਇੰਚ ਦਾ ਨਿਸ਼ਾਨ ਜਿਹੜਾ ਉਹ ਲਾਉਣਾ, ਠੀਕ ਆ। ਤੇ ਫਿਰ ਆਪਾਂ ਜਿਹੜੀ ਆ ਉਹ ਆ ਵੇਖੋ, ਜਿਹੜਾ ਆਪਾਂ 2.5 2.5 ਇੰਚ ਤੇ ਨਿਸ਼ਾਨ ਲੈਣਾ, ਆਹ ਵਾਲਾ ਜਿਹੜਾ ਨਿਸ਼ਾਨ ਹੈ ਇਹਨੂੰ ਚੁੱਕ ਕੇ ਆਪਾਂ ਇਸ ਨਿਸ਼ਾਨ ਦੇ ਉੱਤੇ ਇਸ ਤਰ੍ਹਾਂ ਰੱਖ ਲੈਣਾ ਤੇ ਇਹਦੀ ਇੱਕ ਆਪਾਂ ਚੋਣ ਜਿਹੜੀ ਆ ਉਹ ਪਾ ਲੈਣੀ। ਉਸ ਤੋਂ ਅਗਾੜੀ ਫਿਰ ਆਪਾਂ ਤੁਹਾਨੂੰ ਦੱਸਾਂਗੇ ਅਗਾੜੀ ਦੂਸਰੀਆਂ ਚੋਣਾਂ ਜਿਹੜੀਆਂ ਵਾ ਅੱਗੇ ਵਾਲੀਆਂ ਉਹ ਕਿਵੇਂ ਪਾਉਣੀਆਂ। ਜਿਹੜਾ ਮਸ਼ੀਨ ਦਾ ਬਖਾ ਤੁਸੀਂ ਮੋਟਾ ਕਰ ਲੈਣਾ ਵੀ ਇੱਕ ਕੋਲੇ ਉਧੇੜਨਾ ਵੀ ਪਵੇ ਤਾਂ ਆਪਾਂ ਉਧੇੜ ਸਕਦੇ ਹਾਂ। ਤੇ ਵੈਸੇ ਵੀ ਚਲੋ ਜਿਹੜੀਆਂ ਚੋਣਾਂ ਇਹ ਤਾਂ ਥੱਲੇ ਹੀ ਆ ਜਾਣੀਆਂ ਹੁੰਦੀਆਂ ਆਪਣੀਆਂ, ਉੱਪਰ ਸਿਲਾਈ ਆਪਣੀ ਲੱਗਣੀ ਹੁੰਦੀ ਆ।
ਇਹ ਆਪਾਂ ਜਿਹੜੀਆਂ ਚੋਣਾਂ ਇਹ ਦੋ ਪਾ ਲਈਆਂ। ਹੁਣ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਕਰਨਾ ਵਾ, ਜਿਹੜੇ ਆਪਣਾ ਅਗਲਾ ਨਿਸ਼ਾਨ ਆਪਣੇ ਚੋਣਾਂ ਦੇ ਕਿਸ ਤਰ੍ਹਾਂ ਲਾਉਣੇ ਆ। ਆਪਣੇ ਕੋਲ ਆਪਾਂ ਬੈਲਟ ਜਿਹੜੀ ਆ ਇਹ ਤਿਆਰ ਕੀਤੀ ਹੋਈ ਆ। ਤੇ ਆਹ ਵੇਖੋ, ਇਸ ਤਰ੍ਹਾਂ ਬੈਲਟ ਇਹ ਡਬਲ ਹੁੰਦੀ, ਜਿਵੇਂ ਆਪਾਂ ਫੋਲਡ ਕੀਤਾ, ਨੇਫਾ ਫੋਲਡ ਕੀਤਾ, ਇਹਨੂੰ ਆਪਾਂ ਚੌਰੀ ਕਰ ਲੈਣਾ ਇਸ ਤਰੀਕੇ ਨਾਲ, ਠੀਕ ਆ। ਇਹਨੂੰ ਚੌਰੀ ਕਰਕੇ ਤੇ ਇਹਨੂੰ ਇਹਦੇ ਉੱਪਰ ਇਸ ਤਰ੍ਹਾਂ ਰੱਖ ਲੈਣਾ, ਠੀਕ ਆ। ਆਹ ਵੇਖੋ, ਜਿੱਥੇ ਆਪਣੀਆਂ ਸਿਲਾਈ ਹੈ ਨਾ, ਜਿੱਥੇ ਆਪਾਂ ਦੋ ਚੋਣਾਂ ਪਾਈਆਂ, ਜਿਹੜਾ ਸੈਂਟਰ ਆ, ਇਹਦੇ ਉੱਤੇ ਆਪਾਂ ਇਹਨੂੰ ਸੈਂਟਰ ਵਾਲੀ ਜਿਹੜੀ ਸਿਲਾਈ ਹੈ ਉਹਦੇ ਉੱਤੇ ਇੱਦਾਂ ਰੱਖ ਕੇ ਵਿਚਕਾਰ ਵਾਲੀ ਸਿਲਾਈ ਤੇ, ਤੇ ਇੱਥੇ ਤੱਕ ਇੱਕ ਨਿਸ਼ਾਨ ਆਪਾਂ ਲਗਾ ਲੈਣਾ, ਠੀਕ ਆ। ਤੇ ਇਸ ਨਿਸ਼ਾਨ ਤੋਂ 2.5 ਇੰਚ ਗਾੜੀ ਆਪਾਂ ਜਿਹੜਾ ਵਾ ਉਹ ਛੱਡਣਾ। 2.5 ਇੰਚ ਦੀ ਆਪਾਂ ਇੱਥੇ ਚੋਣ ਪਾਉਣੀ ਆ, 2.5 ਇੰਚ ਇੱਥੋਂ ਆਪਾਂ ਜਿਹੜਾ ਵਿੱਚ ਆ ਚੀਜ਼ ਆ ਇਹ ਬੈਲਟ ਨਾਲੋਂ ਵੱਧ ਲੈਣੀ ਆ। ਜੇ ਤੁਸੀਂ ਬੈਲਟ ਵਾਲਾ ਫਾਰਮੂਲਾ ਨਹੀਂ ਵਰਤਣਾ, ਤੁਸੀਂ ਦੂਜਾ ਵੀ ਵਰਤ ਸਕਦੇ। ਜਿਵੇਂ ਹੁਣ ਇਹ ਮੇਰੇ ਕੋਲ 24 ਇੰਚ ਦੀ ਜਿਹੜੀ ਬੈਲਟ ਆ ਇਹ ਪੂਰੀ ਤਿਆਰ, ਠੀਕ ਆ। ਤੇ ਇਹਦਾ ਅੱਧ ਹੋ ਗਿਆ ਆਪਣੇ ਕੋਲ 12 ਇੰਚ। 24 ਇੰਚ ਆ ਸਾਰੀ ਆ ਇਸ ਰੁੱਖ ਦੀ 24 ਇੰਚ ਆ, ਇਹਦਾ ਅੱਧ ਹੋ ਗਿਆ ਆਪਣੇ ਕੋਲ 12 ਇੰਚ। ਤੇ ਆਪਾਂ ਇਸ ਤਰ੍ਹਾਂ ਕਰਾਂਗੇ ਇੱਥੋਂ, ਪਰ ਜਿਹੜਾ ਤੁਸੀਂ ਮਤਲਬ ਇਹ ਨਿਸ਼ਾਨ ਲਾਉਣਾ, ਆਹ ਵਾਲੀ ਜਿਹੜੀਆਂ ਚੋਣਾਂ ਦੋ, ਇੱਕ ਇੱਧਰਲੇ ਬੰਨੇ ਇੱਕ ਇੱਧਰਲੇ ਬੰਨੇ ਪਾ ਕੇ ਤੇ ਫੇਰ ਲਾਉਣਾ, ਠੀਕ ਆ। ਹੁਣ ਆ ਵੇਖੋ, ਆਪਾਂ 12 ਇੰਚ ਤੇ ਇੱਕ ਆਪਣਾ ਨਿਸ਼ਾਨ ਲੱਗ ਗਿਆ ਤੇ 2.5 ਇੰਚ ਇਸ ਤੋਂ ਗਾੜੀ, ਠੀਕ ਆ। ਹੁਣ ਗਾੜੀ ਆਪਾਂ ਜਿਹੜੀਆਂ ਚੋਣਾਂ ਦੇ ਨਿਸ਼ਾਨ ਉਹ ਲਾਉਣੇ ਆ। ਜਿਹੜਾ ਇਹ ਇਹਦੇ ਮਤਲਬ ਬੈਲਟ ਹੁੰਦੀ, ਇਹਦੇ ਹਿਸਾਬ ਦੇ ਨਾਲ ਆਪਾਂ ਜਿਹੜੀਆਂ ਚੋਣਾਂ ਵਾਲੀਆਂ ਜਿਹੜੀਆਂ ਬੈਕ ਸਾਈਡ ਵਾਲੀਆਂ ਆ ਇਹ ਪਾਉਣੀਆਂ ਹੁੰਦੀਆਂ, ਠੀਕ ਆ। ਹੁਣ ਉਸ ਤੋਂ ਗਾੜੀ ਕੀ ਕਰਨਾ ਤੁਸੀਂ, ਆਹ ਤੇ ਆਪਾਂ ਨਾਲ ਲੱਗ ਗਿਆ ਨਾ, ਆਪਾਂ ਇੱਥੋਂ ਤੱਕ ਚੋਣਾਂ ਪਾਉਣੀਆਂ ਵਾ। ਹੁਣ ਆਪਣੇ ਕੋਲ ਆ ਆ ਗਏ ਦੋਵੇਂ ਪਹੁੰਚਾ, ਹਨਾ। ਆਹ ਜਿਹੜੀਆਂ ਸਿਲਾਈਆਂ ਹੋਈਆਂ ਨੇ ਆਪਣੇ ਕੋਲ, ਮੰਨ ਲਓ ਪਹੁੰਚਾ ਆ ਗਿਆ ਜਿਹੜਾ ਆਪਾਂ ਵਿੱਚ ਸੈਂਟਰ 'ਚ ਜੋੜਦੇ ਆ ਕੁੰਦਿਆਂ ਨਾਲ ਜਾਂ ਕੜੀਆਂ ਬੋਲਦੇ ਆ ਜਿਹਨੂੰ, ਜਿੱਥੋਂ ਆਪਾਂ ਮੋਰੀ ਰੱਖਦੇ ਆ ਸਲਵਾਰ ਦੀ, ਇਹ ਆਪਣੇ ਕੋਲ ਉਹ ਚੀਜ਼ ਆ ਗਈ, ਠੀਕ ਆ। ਜਿਨ੍ਹਾਂ ਨੂੰ ਨਹੀਂ ਸਮਝ ਲੱਗਦੀ ਫਿਰ ਮੈਂ ਇੱਕ ਵਾਰੀ ਸਮਝਾ ਦਾਂ। ਵੇਖੋ, ਜਿਵੇਂ ਆਪਣਾ ਆਹ ਜਿਹੜੇ ਆਪਾਂ ਕੁੰਦੇ ਜੋੜਦੇ ਆ, ਆਹ ਚੀਜ਼ ਆਹ ਵਾਲੇ, ਤੇ ਆਹ ਜਿਹੜਾ ਸੈਂਟਰ ਦੇ ਵਿੱਚ ਪਹੁੰਚਾ ਹੁੰਦਾ ਉਹਦਾ ਆਪਾਂ ਅੱਧ ਕਰਨਾ ਇੱਥੋਂ, ਠੀਕ ਆ। ਉਹਦਾ ਆਪਾਂ ਅੱਧ ਕਰਾਂਗੇ ਤੇ ਇਹ ਆਪਣੇ ਕੋਲ ਜਿਵੇਂ 12 ਇੰਚ ਆਉਂਦਾ ਤੇ 12 ਦਾ ਆਪਾਂ ਅੱਧ ਕਰਾਂਗੇ ਤੇ ਆਪਣੇ ਕੋਲ ਆ ਗਿਆ 6, ਠੀਕ ਆ। ਜਾਂ ਤੁਸੀਂ ਇਦਾਂ ਵੀ ਕਰ ਸਕਦੇ ਜੇ, ਇਹਨਾਂ ਨੂੰ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਇਹ ਸਿਲਾਈ ਨੂੰ ਸਿਲਾਈ ਨਾਲ ਮਿਲਾ ਲੈਣਾ, ਇਸ ਤਰੀਕੇ ਦੇ ਨਾਲ ਫਿਰ ਇੱਕ ਨਿਸ਼ਾਨ ਲਾ ਲੈਣਾ, ਠੀਕ ਆ। ਹੁਣ ਇਸ ਨਿਸ਼ਾਨ ਤੋਂ ਆਪਾਂ ਜਿਹੜੀਆਂ ਚੋਣਾਂ ਉਹ ਪਾਉਣੀਆਂ, ਮਤਲਬ 3-3 ਇੰਚ ਤੇ ਤੁਸੀਂ ਜਿਹੜੀਆਂ ਇਹ ਚੋਣਾਂ ਵਾ ਇਹਨਾਂ ਦੇ ਨਿਸ਼ਾਨ ਲਾਉਣੇ, 3-3 ਇੰਚ ਤੇ ਇਸ ਸਾਈਡ ਨੂੰ, 3 ਇੰਚ ਤੇ ਹੀ ਅਗਲੇ ਵਾਲੀ ਸਾਈਡ ਨੂੰ, ਠੀਕ ਆ। ਤੇ ਨਿਸ਼ਾਨ ਆਪਾਂ ਉੱਥੋਂ ਤੱਕ ਲਾਉਣੇ ਜਿੱਥੋਂ ਤੱਕ ਆਪਾਂ ਜਿਹੜਾ 2.5 ਇੰਚ ਵੱਧ ਰੱਖਿਆ। ਇੱਥੋਂ ਤੱਕ ਆਪਣੀ ਬੈਲਟ ਆ, ਆਹ 2.5 ਇੰਚ ਆਪਾਂ ਵੱਧ ਰੱਖਿਆ, ਇੱਥੋਂ ਤੱਕ ਆਪਾਂ ਇਹ ਜਿਹੜੇ ਆ ਇਹ ਨਿਸ਼ਾਨ ਲਾਉਣੇ ਆ ਜਿਹੜਾ ਆਪਾਂ ਸੈਂਟਰ ਪੁਆਇੰਟ ਕੱਢਿਆ, ਠੀਕ ਆ। 3-3 ਇੰਚ ਤੇ ਤੁਸੀਂ ਇਹ ਨਿਸ਼ਾਨ ਜਿਹੜੇ ਆ ਉਹ ਲਾ ਲੈਣੇ ਚੋਣਾਂ ਦੇ, 3, ਆਹ ਵੇਖੋ 6, ਤੇ ਬਾਕੀ ਜਿੰਨਾ ਵੀ ਆ ਗਾੜੀ ਬਚੇ ਇੱਥੋਂ ਤੱਕ। ਉਸ ਤੋਂ ਗਾੜੀ ਫੇਰ ਆਪਾਂ ਇੱਥੋਂ ਗਾੜੀ ਨੂੰ ਮਿਲਾਵਾਂਗੇ ਜਿੱਥੋਂ ਤੱਕ ਆਪਣਾ ਇਹ ਮਤਲਬ ਅਗਲੀ ਝੋਲੀ ਵਾਲਾ ਨਿਸ਼ਾਨ ਹੁੰਦਾ ਉੱਥੋਂ ਤੱਕ।
3-3 ਇੰਚ ਤੇ ਆਪਾਂ ਫੇਰ ਨਿਸ਼ਾਨ ਜਿਹੜੇ ਆ ਉਹ ਲਾਉਣ, ਜਿੰਨਾਂ ਨਵੇਂ ਆ ਉਸ ਤਰ੍ਹਾਂ ਕਰ ਲੈਣ। ਆ ਵੇਖੋ ਜੀ, 3 ਆ ਹਨਾ, 6 ਹੋ ਗਿਆ, 9 ਹੋ ਗਿਆ। ਜਿਨ੍ਹਾਂ ਨੂੰ ਨਹੀਂ ਸਮਝੋ 3, ਫਿਰ 3, ਫਿਰ 3, ਇਸ ਤਰੀਕੇ ਨਾਲ ਉਹ ਲਾ ਸਕਦੇ ਆ। ਇਸ ਤਰ੍ਹਾਂ ਆਪਾਂ ਸਾਰੀ ਇਹ ਨਿਸ਼ਾਨ ਜਿਹੜੇ ਤੇ ਨਿਸ਼ਾਨ ਜਿਹੜੇ ਦੋਵਾਂ ਸਾਈਡਾਂ ਤੇ ਇਸੇ ਤਰ੍ਹਾਂ ਲਾ ਲੈਣੇ ਆਪਾਂ। ਮੈਂ ਇੱਕ ਸਾਈਡ ਤੇ ਜਿਹੜੀਆਂ ਚੋਣਾਂ ਪਾਈਆਂ ਹੋਈਆਂ ਕਿਉਂਕਿ ਫਿਰ ਵੀਡੀਓ ਲੰਬੀ ਹੋ ਜਾਂਦੀ ਆ, ਤੇ ਇਸ ਕਰਕੇ ਮੈਂ ਇੱਕ ਜਿਹੜੀ ਸਾਈਡ ਵਾ ਨਾ ਉਹ ਇਸ ਤਰੀਕੇ ਦੇ ਨਾਲ ਰੈਡੀ ਕੀਤੀ ਹੋਈ ਆ, ਉਹਦੇ ਮੈਂ ਇਸ ਤਰ੍ਹਾਂ ਚੋਣਾਂ ਜਿਹੜੀਆਂ, ਕਿਉਂਕਿ ਆਪਾਂ ਬੈਲਟ ਲਾਉਣੀ ਵੀ ਤੁਹਾਨੂੰ ਦੱਸਾਂਗੇ ਕਿ ਬੈਲਟ ਕਿਵੇਂ ਲਾਈ ਦੀ ਆ। ਇਹ ਆਪਣੀ ਵੀਡੀਓ ਦਾ ਪਾਰਟ 1 ਹੋਊਗਾ। ਪਾਰਟ 2 ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਸਲਵਾਰ ਦੀ ਮਤਲਬ ਜਿਹੜੀ ਆ ਮੋਹਰੀ ਆ ਇਹ ਆਪਾਂ ਕਿਵੇਂ ਤਿਆਰ ਕਰਨੀ ਆ ਤੇ ਇਹਦੇ ਥੱਲੇ ਟਿਗਣ ਕਿਵੇਂ ਲਾਉਣਾ ਵਾ, ਇਹਦੀ ਜਿਹੜੀ ਆ ਫਿਟਿੰਗ ਵਾਲੀ ਸਿਲਾਈ ਆ ਉਹ ਕਿਸ ਤਰੀਕੇ ਨਾਲ ਲਾਉਣੀ ਆ, ਜੇ ਇਸ ਤਰ੍ਹਾਂ ਵਾਧ ਘਾਟ ਵਾ ਇਹਨੂੰ ਆਪਾਂ ਕਿਵੇਂ ਬਰਾਬਰ ਕਰਨਾ, ਇਹ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਚੋਣਾਂ ਬਾਰੇ ਹੀ ਦੱਸਾਂਗੇ ਤੁਹਾਨੂੰ ਦੋਵਾਂ ਸਲਵਾਰਾਂ ਦੀਆਂ। ਹੁਣ ਆ ਵੇਖੋ ਆਪਣੇ ਕੋਲ ਸਾਰੇ ਨਿਸ਼ਾਨ ਜਿਹੜੇ ਆਏ ਲੱਗ ਗਏ। ਹੁਣ ਆਪਾਂ ਇਹ ਪਾਵਾਂਗੇ ਚੋਣਾਂ। ਕਈ ਵਲ ਬੋਲਦੇ ਆ, ਕਈ ਚੋਣਾਂ ਬੋਲਦੇ, ਠੀਕ ਆ। ਤੇ ਇਹ ਚੋਣਾਂ ਜਿਹੜੀਆਂ ਤੁਸੀਂ ਮੋਟੇ ਵਖੇ ਨਾ ਪਾਇਓ, ਕਿਉਂਕਿ ਇੱਕ ਵਾਰ ਫਿਰ ਨੀਕੀ ਥੋੜਾ ਮਤਲਬ ਇੱਕ ਅੱਧੀ ਚੋਣ ਦੇੜਨੀ ਵੀ ਪਵੇ ਤੇ ਫਿਰ ਉਹ ਆਪਾਂ ਦੇੜ ਸਕੀਦੀ। ਲਓ ਜੀ, ਇਹਨੂੰ ਆਪਾਂ ਕਰ ਲੈਂਦੇ ਹਾਂ ਪਿੱਛੇ। ਹੁਣ ਆਪਾਂ ਜਿਹੜਾ ਨਿਸ਼ਾਨ ਲਾਇਆ ਨਾ ਆਹ ਵਾਲਾ, ਇੱਥੋਂ ਆਪਾਂ ਚੋਣ ਜਿਹੜੀ ਆ ਇਹ ਪਾਉਣੀ। ਕਿਸੇ ਵੇਲੇ ਇੱਥੇ 3 ਇੰਚ ਦੀ ਵੀ ਬਚ ਜਾਂਦੀ ਹੈ, ਕਿਸੇ ਵੇਲੇ ਥੋੜਾ ਕੱਪੜਾ ਵੀ ਬਚਦਾ, ਕਿਸੇ ਵੇਲੇ ਜ਼ਿਆਦਾ ਵੀ ਬਚ ਜਾਂਦਾ, ਉਸੇ ਹਿਸਾਬ ਨਾਲ ਤੁਸੀਂ ਇਹਨੂੰ ਤੇ ਇੱਥੋਂ ਵਾਲਾ ਜਿਹੜਾ ਗੈਪ ਆ ਇਹ ਅੱਧੇ ਇੰਚ ਦਾ ਵਿੱਚ ਛੱਡਣਾ ਹੀ ਛੱਡਣਾ, ਠੀਕ ਆ। ਇਹ ਸੈਮੀ ਸਲਵਾਰ ਜਾਂ ਆਪਾਂ ਜਿਹੜੀਆਂ ਹੁਣ ਆਮ ਸਲਵਾਰਾਂ ਚੱਲਦੀਆਂ ਪਈਆਂ ਨਾ, ਇਹ ਮਤਲਬ ਉਹਦਾ ਵਾ, ਜੇ ਕਿਸੇ ਨੇ ਪਟਿਆਲਾ ਸਲਵਾਰ ਬਣਾਉਣੀ ਆ ਉਹਦੇ ਲਈ ਇਹ ਮੈਥਡ ਨਹੀਂ ਕੰਮ ਕਰੂਗਾ, ਉਹਦੇ ਲਈ ਜਿਹੜਾ ਕੱਪੜਾ ਉਹ ਜ਼ਿਆਦਾ ਹੁੰਦਾ ਵਾ ਤੇ ਇਸ ਕਰਕੇ ਫਿਰ ਉਹਦੇ ਲਈ ਆਪਾਂ ਨੂੰ ਵੱਧ ਕੱਪੜਾ ਜਿਹੜਾ ਉਹ ਚੋਣਾਂ ਦੇ ਵਿੱਚ ਦੇਣਾ ਪੈਂਦਾ, ਠੀਕ ਆ। ਤੇ ਬਾਕੀ ਤੁਸੀਂ ਜਿਹੜੀ ਸੈਮੀ ਸਲਵਾਰ ਹੁੰਦੀ ਹੈ ਨਾ, ਇਹਦੀ ਇਸ ਤਰੀਕੇ ਨਾਲ ਤਿਆਰ ਕਰੋਗੇ ਨਾ ਇਹਨੂੰ ਤੇ ਤੁਹਾਨੂੰ ਕਦੀ ਕੋਈ ਮੁਸ਼ਕਲ ਨਹੀਂ ਆਊਗੀ। ਵੇਖੋ ਚੋਣ ਆ ਗਈ ਤੇ ਆਹ ਵਾਲੀ ਜਿਹੜੀ ਚੋਣ ਆ ਨਾ, ਜਿਹੜੀ ਆਪਾਂ ਇੱਕ ਦੂਜੀ ਚੋਣ ਦੇ ਉੱਪਰ ਉੱਪਰ ਰੱਖਦੇ ਆ, ਆਹ ਵਾਲਾ ਜਿਹੜਾ ਵਿੱਚ ਫਰਕ ਹੁੰਦਾ, ਇਹ inchi tape ਦੀਆਂ ਆਹ ਜਿਹੜੀਆਂ ਅੱਧਾ ਇੰਚ ਨਹੀਂ, ਜਿਹੜੀਆਂ ਚਾਰ ਲਾਈਨਾਂ ਹੁੰਦੀਆਂ ਨਾ, ਆਹ ਵੇਖੋ ਇਹ ਜਿਵੇਂ ਇੱਕ ਤੋਂ ਅਗਾੜੀ ਆਪਾਂ ਗਿਣਾਂਗੇ 2 3 ਆ 4, ਇਹ ਇੰਨਾ ਹੀ ਇਹਦੇ ਵਿੱਚ ਜਿਹੜਾ ਇਹ ਗੈਪ ਇਸ ਤਰ੍ਹਾਂ ਹੋਣਾ ਚਾਹੀਦਾ, ਇਹਦੋਂ ਵੱਧ ਨਹੀਂ ਹੋਣਾ ਚਾਹੀਦਾ ਤੇ ਇਹ ਇੰਨਾ ਇੰਨਾ ਹੀ ਹੋਵੇ। inchi tape ਦੀਆਂ ਚਾਰ ਲਾਈਨਾਂ, ਜਿਵੇਂ ਅੱਧਾ ਇੰਚ ਤੋਂ ਇੱਕ ਲਾਈਨ ਘੱਟ, ਚਲੋ ਜੇ ਜ਼ਿਆਦਾ ਵੀ ਅੱਧਾ ਇੰਚ ਤੁਸੀਂ ਕਰ ਵੀ ਸਕਦੇ ਜੇ, ਪਰ ਜ਼ਿਆਦਾ ਹੀ ਕਰੋ ਕਿ ਤੁਹਾਡੀਆਂ ਇਹ ਚਾਰ ਚਾਰ ਲਾਈਨਾਂ ਹੀ ਰਹਿਣ। ਇਸੇ ਤਰੀਕੇ ਨਾਲ ਆਪਾਂ ਇਸੇ ਇਦਾਂ ਹੀ ਚੁੱਕ ਚੁੱਕ ਕੇ ਜਿੱਦਾਂ ਜਿਹੜੇ ਆਪਾਂ ਨਿਸ਼ਾਨ ਲਾਏ ਆ ਇਸ ਤਰ੍ਹਾਂ, ਉਹਨਾਂ ਨੂੰ ਇੱਕ ਦੂਜੇ ਦੇ ਆਪਾਂ ਇਸ ਤਰ੍ਹਾਂ ਉਹਨਾਂ ਵਿੱਚ ਜਿਹੜਾ ਚਾਰ ਲਾਈਨਾਂ ਵਾਲਾ ਗੈਪ ਛੱਡ ਕੇ ਤੇ ਆਪਾਂ ਇੱਕ ਉੱਪਰ ਤੇ ਇੱਕ ਦੂਜੇ ਦੇ ਉੱਪਰ ਰੱਖ ਰੱਖ ਕੇ ਤੇ ਆਪਾਂ ਇਹ ਚੋਣਾਂ ਜਿਹੜੀਆਂ ਇਹ ਪਾ ਲੈਣੀਆਂ, ਠੀਕ ਆ। ਤੇ ਇਹ ਵੀ ਧਿਆਨ ਰੱਖਣਾ ਵੀ ਇਸ ਸਾਈਡ ਤੋਂ ਵੀ ਜਿਹੜੀ ਇਹ ਚੀਜ਼ ਹੈ ਬਿਲਕੁਲ ਬਰਾਬਰ ਆਵੇ, ਚੋਣ ਕੋਈ ਇੱਧਰ ਨੂੰ ਤਾਂਹ ਨੂੰ ਨਾ ਹੀ ਕੋਈ ਠਾਹ ਨੂੰ ਜਾਵੇ, ਬਿਲਕੁਲ ਆਹ ਜਿਹੜੀ ਚੀਜ਼ ਹੈ ਬਰਾਬਰ ਹੋਵੇ, ਠੀਕ ਆ।
ਜੇ ਕਿਸੇ ਨੇ ਹੋਰ ਵੀ ਕੁਝ ਸਿੱਖਣਾ ਹੋਵੇ, ਇੱਕ ਕਮੈਂਟ ਕੀਤਾ ਮੇਰੀ ਭੈਣ ਨੇ ਗੁੱਡੀ ਕੱਟ ਸਲਵਾਰ ਦਾ, ਆਪਾਂ ਉਹਦੀ ਵੀ ਵੀਡੀਓ ਬਣਾਵਾਂਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਤੇ ਇਸ ਕਰਕੇ ਆਪਣੇ ਕੋਲ ਕਾਫੀ ਟਾਈਮ ਹੋ ਗਿਆ ਵੀਡੀਓ ਜਿਹੜੀ ਆ ਉਹ ਬਣੀ ਨਹੀਂ ਆ। ਇੱਕ ਲਾਈਟ ਬੜਾ ਖਰਾਬ ਕਰਦੀ ਆ ਤੇ ਇੱਕ ਗਰਮੀ ਆ, ਤੇ ਹੁਣ ਮੀਂਹ ਪਿਆ ਅੱਜ, ਥੋੜ੍ਹਾ ਮੌਸਮ ਠੰਡਾ ਸੀ, ਪੱਖੇ ਤੋਂ ਬਗੈਰ ਆਪਾਂ ਇਹ ਜਿਹੜੀ ਵੀਡੀਓ ਬਣਾਉਂਦੇ ਨਹੀਂ ਤੇ ਫਿਰ ਪੱਖਾ ਲਾਉਣਾ ਪੈਂਦਾ, ਉਹਦੇ ਵਿੱਚ ਆਵਾਜ਼ ਜਾਂਦੀ, ਫਿਰ ਵੀਡੀਓ ਜਿਹੜੀ ਆ ਉਹ ਸਹੀ ਨਹੀਂ ਬਣਦੀ। ਇਸ ਤਰੀਕੇ ਨਾਲ ਤੁਸੀਂ ਚੁੱਕ ਚੁੱਕ ਕੇ ਇੱਦਾਂ ਇੱਕ ਦੂਜੇ ਦੇ ਥੱਲੇ ਦੇ ਦੇ ਕੇ ਦੋ ਦੋ ਤਿੰਨ ਤਿੰਨ ਇਕੱਠੀਆਂ ਚੋਣਾਂ ਵੀ ਪਾ ਸਕਦੇ ਜੀ। ਜੇ ਨਹੀਂ ਵੀ ਜ਼ਿਆਦਾ ਤੁਸੀਂ ਇੱਕ ਇੱਕ ਵੀ ਪਾਓ, ਉਹ ਵੀ ਕੋਈ ਮੁਸ਼ਕਲ ਨਹੀਂ ਹੈ, ਪਰ ਪਾਓ ਵਧੀਆ। ਇਸ ਤਰੀਕੇ ਨਾਲ ਸਾਰਾ ਇੱਧਰੋਂ ਵੀ ਬਰਾਬਰ ਹੋਵੇ ਤੇ ਆਹ ਵਾਲੀ ਚੀਜ਼ ਜਿਹੜੀ ਆ ਇਹ ਵੀ ਬਿਲਕੁਲ ਐ ਕਰਕੇ ਪੱਧਰੀ ਕਰੀ ਜਾਣੀ ਤੁਸੀਂ ਨਾਲ ਨਾਲ ਕਿ ਇੱਕੋ ਜਿਹੀਆਂ ਰਹਿਣ। ਉਸ ਤੋਂ ਬਾਅਦ ਤੁਹਾਨੂੰ ਬੈਲਟ ਲਾਉਣ ਦਾ ਵੀ ਦੱਸਾਂਗੇ ਕਿਸ ਤਰੀਕੇ ਨਾਲ ਲਾਉਣੀ ਆ। ਜੇ ਕੋਈ ਚੋਣ ਘੱਟ ਵੱਧ ਜਾਂਦੀ ਹੈ ਤੇ ਉਹਨੂੰ ਆਪਾਂ ਕਿੱਥੋਂ ਸਹੀ ਕਰਨਾ ਵਾ, ਕਿੱਥੋਂ ਆਪਾਂ ਉਧੇੜ ਕੇ ਜਿਹੜੀ ਆ ਉਹ ਪਾਉਣੀ ਆ, ਠੀਕ ਹੈ। ਤੇ ਜੇ ਇਸ ਮੈਥਡ ਦੇ ਨਾਲ ਤੁਸੀਂ ਚੋਣਾਂ ਪਾਓਗੇ, ਤੁਹਾਨੂੰ ਕਦੀ ਵੀ ਸਲਵਾਰ ਦੇ ਵਿੱਚ ਕੋਈ ਲਾਂਭਾ ਨਹੀਂ ਆਊਗਾ ਕਿ ਮਤਲਬ ਤੁਹਾਡੀ ਸਲਵਾਰ ਜਿਹੜੀ ਉਹ ਸਹੀ ਨਹੀਂ ਬਣੀ ਜਾਂ ਪਿੱਛੇ ਨੂੰ ਘੁੰਮਦੀ ਹੈ ਜਾਂ ਕੁਛ ਵੀ ਹੈ, ਠੀਕ ਹੈ। ਤੇ ਮੈਂ ਆਪਣੇ ਚੈਨਲ ਤੇ ਹੋਰ ਵੀ ਵੀਡੀਓ ਪਾਈਆਂ, ਜਿਸ ਤਰ੍ਹਾਂ ਕਮੀਜ਼ ਦੀ ਕਟਿੰਗ ਹੈਵੀ ਨਾਪ ਦੀ ਵੀ ਆ ਤੇ ਮੀਡੀਅਮ ਨਾਪ ਦੀ ਵੀ ਆ। ਜੇ ਤੁਹਾਨੂੰ ਲੋੜ ਹੋਵੇ ਤੁਸੀਂ ਉਹ ਜਾ ਕੇ ਵੇਖ ਸਕਦੇ। ਹੁਣ ਆਪਾਂ ਕੀ ਕਰਨਾ, ਆਪਾਂ ਇੱਥੋਂ ਤੱਕ ਪਾ ਲਈਆਂ। ਜਿਹੜੀ ਆਪਣੀ ਇੱਕ ਚੋਣ ਆ ਨਾ, ਉਹ ਮੈਂ ਆਹ ਵਾਲੀ ਜਿਹੜੀ ਚੋਣ ਆ ਇਹ ਮੈਂ ਨਹੀਂ ਪਾਈ, ਕਿਉਂਕਿ ਜੇ ਆਪਾਂ ਨੂੰ ਲੋੜ ਪਊਗੀ ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਇੱਥੇ ਪਾ ਲਾਂਗੇ। ਥੋੜ੍ਹਾ ਜਿਹਾ ਥਾਂ ਜਿੰਨਾ ਤੁਹਾਡਾ ਅਗਾੜੀ ਇਹ ਬਚੇ ਨਿਸ਼ਾਨ ਤੋਂ ਵੱਧ, ਉਹ ਤੁਸੀਂ ਉੱਦਾਂ ਹੀ ਰੱਖ ਲੈਣਾ, ਤੇ ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਕਿਉਂ ਰੱਖਣਾ। ਹੁਣ ਆਪਾਂ ਲਾਉਂਦੇ ਹਾਂ ਬੈਲਟ। ਇਹ ਆਪਣੀਆਂ ਜਿਹੜੀਆਂ ਚੋਣਾਂ ਵਾ ਇਹ ਪੈ ਗਈਆਂ, ਜੋ ਵੀ ਇਹਦਾ ਆਪਣਾ ਕੋਲ ਆ ਧਾਗੇ ਧੁੱਗੇ ਉਹਨਾਂ ਨੂੰ ਆਪਾਂ ਸਫਾਈ ਨਾਲ ਕੱਟ ਲਾਂਗੇ। ਇੱਕ ਆਪਾਂ ਇਸ ਤਰ੍ਹਾਂ ਦੀ ਸਲਵਾਰ ਦੀ ਵੀ ਕਟਿੰਗ ਕਰਦੇ ਹਾਂ ਕਿ ਉਹਦੀ ਆਪਾਂ ਨੂੰ ਇੰਟਰਲੋਕ ਦੀ ਲੋੜ ਨਹੀਂ ਪੈਂਦੀ। ਇਸ ਤਰੀਕੇ ਨਾਲ ਆਪਾਂ ਸਲਵਾਰ ਦੀ ਜਿਹੜੀ ਉਹ ਕਟਿੰਗ ਕਰੀਦੀ ਹੈ। ਜੇ ਤੁਹਾਨੂੰ ਚਾਹੀਦੀ ਹੋਈ ਤਾਂ ਤੁਸੀਂ ਦੱਸਿਓ, ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਹਾਂ ਵੇਖੋ ਆਪਣੀਆਂ ਚੋਣਾਂ ਜਿਹੜੀਆਂ ਬਿਲਕੁਲ ਬੈਕ ਸਾਈਡ ਤੋਂ ਵੀ ਤੇ ਫਰੰਟ ਤੋਂ ਬਿਲਕੁਲ ਵਧੀਆ ਪਈਆਂ। ਨਿਸ਼ਾਨ ਲਾ ਕੇ ਹਮੇਸ਼ਾ ਤੁਸੀਂ ਕੰਮ ਕਰੋ ਤੇ ਉਸ ਤਰ੍ਹਾਂ ਨਾ ਕਰੋ। ਹੁਣ ਆਪਾਂ ਜਿਹੜੀ ਬੈਲਟ ਲਾਉਣੀ ਉਹ ਕਿਸ ਤਰ੍ਹਾਂ ਲਾਉਣੀ ਹੈ, ਬੈਕ ਸਾਈਡ ਤੋਂ, ਠੀਕ ਆ। ਬੈਕ ਸਾਈਡ ਤੋਂ ਆਪਾਂ ਬੈਲਟ ਜਿਹੜੀ ਲਾਉਣੀ ਸ਼ੁਰੂ ਕਰਨੀ ਆ। ਆਹ ਵੇਖੋ ਇਹਦਾ ਵੀ ਬੈਕ ਸਾਈਡ ਸਲਵਾਰ ਦਾ ਵੀ, ਤੇ ਜਿਹੜੀ ਬੈਲਟ ਵਾ ਇਹਦਾ ਵੀ ਬੈਕ ਸਾਈਡ। ਜਿੱਧਰ ਆਪਾਂ ਚਿੜੀ ਬਣਾਈ ਆ ਵੇਖੋ, ਹਾਂ ਆਪਾਂ ਚਿੜੀ ਬਣਾਈ, ਇੱਧਰੋਂ ਨਹੀਂ ਲਾਉਣੀ, ਇੱਧਰੋਂ ਲਾਉਣੀ ਹੈ, ਠੀਕ ਹੈ। ਇਹ ਵਾਲੀ ਜਿਹੜੀ ਸਿਲਾਈ ਹੈ ਇਹਨੂੰ ਇਸ ਸਿਲਾਈ ਦੇ ਉੱਪਰ ਰੱਖ ਲੈਣਾ ਇਸ ਤਰ੍ਹਾਂ, ਤੇ ਜਿਹੜਾ ਆਪਣਾ ਮਸ਼ੀਨ ਦਾ ਬਖਾ ਇਹਨੂੰ ਆਪਾਂ ਹੁਣ ਕਰ ਲੈਣਾ ਬਰੀਕ, ਕਿਉਂਕਿ ਆਪਾਂ ਹੁਣ ਪੱਕੀ ਸਿਲਾਈ ਲਾਉਣੀ ਹੈ। ਤੇ ਚਲੋ ਆਪਾਂ ਕਰਦੇ ਹਾਂ ਸ਼ੁਰੂ। ਤੇ ਅਗਲੇ ਪਾਰਟ ਦੇ ਵਿੱਚ ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਅਗਲੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਮਤਲਬ ਜਿਹੜੀ ਹੈ ਮੋਹਰੀ ਆ ਉਹ ਕਿਵੇਂ ਤਿਆਰ ਕਰਨੀ ਆ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਕੁਛ ਥੋੜ੍ਹੀ ਬਹੁਤੀ ਵਧੀਆ ਲੱਗਦਾ, ਤੁਹਾਨੂੰ ਕੁਛ ਸਿੱਖਣ ਨੂੰ ਮਿਲਦਾ, ਫਿਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਸ ਵੀਡੀਓ ਨੂੰ ਬਹੁਤ ਭੈਣ ਭਰਾਵਾਂ ਨੇ ਲਾਈਕ ਕੀਤਾ, ਕਮੈਂਟ ਵੀ ਕੀਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਆਪਣਾ ਚੈਨਲ ਨਵਾਂ ਜੀ, ਕੋਈ ਨਾ ਕੋਈ ਜੇ ਵਾਧਾ ਘਾਟਾ ਹੋ ਵੀ ਜਾਵੇ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਜੇ। ਪਰ ਜਾਣਕਾਰੀ ਤੁਹਾਨੂੰ ਇਸ ਚੈਨਲ ਤੋਂ ਬਹੁਤ ਵਧੀਆ ਮਿਲੂਗੀ, ਜਿਹਦੇ ਵਿੱਚ ਤੁਹਾਨੂੰ ਸਿੱਖਣ ਨੂੰ ਵਧੀਆ ਸਾਰਾ ਕੁਝ ਆ। ਵੇਖੋ ਜੀ, ਹੁਣ ਆਪਣਾ ਬਿਲਕੁਲ ਪੂਰਾ ਪੂਰਾ ਆ ਗਿਆ। ਐਸ ਸਿਲਾਈ ਨਾਲ ਆਹ ਸਿਲਾਈ ਬਿਲਕੁਲ ਆ ਵੇਖੋ ਮੈਚ ਕਰ ਗਈ ਆ। ਆਹ ਵਾਲੀ ਦੇਖੋ, ਜਿੱਥੇ ਆਪਣੀ ਚਿੜੀ ਸੀ ਹਨਾ, ਤੇ ਉਧਰੋਂ ਆਪਣੀ ਆ ਜਿਹੜੀ ਆ ਫਰੰਟ ਵਾਲੀ, ਜਿੱਥੇ ਤੱਕ ਆਪਣੀਆਂ ਇੱਧਰ ਦੀਆਂ ਚੋਣਾਂ ਖਤਮ ਹੁੰਦੀਆਂ, ਬਿਲਕੁਲ ਵੇਖੋ ਬਰਾਬਰ ਆਈ ਆ। ਜੇ ਬਾਈ ਚਾਂਸ ਤੁਹਾਡੀ ਨਹੀਂ ਬਰਾਬਰ ਆਉਂਦੀ ਹਨਾ, ਪਹਿਲਾਂ ਤੁਸੀਂ ਜਦੋਂ ਇੱਥੋਂ ਤੱਕ ਸਿਲਾਈ ਲਾ ਕੇ ਇੱਕ ਵਾਰੀ ਰੁਕ ਜਾਣਾ ਤੇ ਕੀ ਕਰਨਾ ਤੁਸੀਂ ਵੀ ਇੱਥੇ ਇਹਨੂੰ ਨਾਪ ਲੈਣਾ ਵੀ ਇਹ ਮੇਰੀ, ਜਿੱਦਾਂ ਹੁਣ ਮੈਂ ਇੱਥੇ ਜਦੋਂ ਮੇਰੀਆਂ ਚੋਣਾਂ ਆ ਗਈਆਂ ਹਨਾ, ਮੈਂ ਰੁਕ ਗਈ ਵੀ ਮੈਂ ਵੇਖਾਂ ਮੇਰਾ ਇੱਥੇ ਪੂਰਾ ਆਉਂਦਾ ਪਿਆ, ਤੇ ਆ ਵੇਖੋ ਮੇਰਾ ਪੂਰਾ ਆਉਂਦਾ ਪਿਆ। ਜੇ ਤੁਹਾਡਾ ਨਹੀਂ ਆਉਂਦਾ ਪਿਆ, ਜੇ ਤੁਹਾਡੀ ਆਹ ਚੀਜ਼ ਇਹ ਵੱਧਦੀ ਆ ਤੇ ਤੁਸੀਂ ਇਹਦੀ ਇੱਕ ਚੋਣ ਪਾ ਲਓ, ਤੇ ਜੇ ਇਹ ਚੀਜ਼ ਆਹ ਬੈਲਟ ਵਾਲੀ ਚੀਜ਼ ਵੱਧ ਜਾਂਦੀ ਹੈ, ਥੋੜ੍ਹੀ ਜਿਹੀ ਚੋਣ ਇੱਥੋਂ ਦੇੜ ਲਓ, ਜਿੰਨੀ ਕੁ ਮਤਲਬ ਤੁਹਾਨੂੰ ਇੱਥੇ ਕੱਪੜਾ ਚਾਹੀਦਾ ਵਾ। ਫਿਰ ਕੀ ਹੋਊਗਾ ਤੇ ਮਤਲਬ ਇਹ ਤੁਹਾਡਾ ਪੂਰਾ ਹੋ ਜਾਊਗਾ। ਤੇ ਜੇ ਇੱਦਾਂ ਨਹੀਂ ਕਰਨਾ ਵੀ ਤੁਸੀਂ ਇੱਦਾਂ ਮਤਲਬ ਲਾਉਂਦੇ ਆ ਜਾਓ ਤੇ ਇੱਥੇ ਆਣ ਕੇ ਜਿਹੜਾ ਘਾਟਾ ਵਾਧਾ ਵਾ ਤੇ ਤੁਸੀਂ ਅਗਲੇ ਬੰਨਿਓ ਆਹ ਦੇੜ ਦਿਓ ਚੋਣ। ਅਗਲੇ ਬੰਨਿਓ ਕਦੀ ਚੋਣ ਨਹੀਂ ਦੇੜਨੀ। ਜਦੋਂ ਵੀ ਤੁਸੀਂ ਚੋਣ ਜਾਂ ਵਾਲ ਬੋਲਦੇ ਜੇ, ਉਹ ਤੁਸੀਂ ਪਿੱਛੋਂ ਹੀ ਦੇੜਨਾ ਵਾ, ਬੈਕ ਸਾਈਡ ਵੱਲੋਂ ਹੀ ਦੇੜਨਾ, ਇੱਧਰੋਂ ਨਹੀਂ ਦੇੜਨਾ, ਠੀਕ ਹੈ। ਤੇ ਜੇ ਕੁਛ ਫਿਰ ਵੀ ਨਾ ਸਮਝ ਲੱਗੇ, ਤੁਸੀਂ ਕਮੈਂਟ ਕਰਿਓ, ਆਪਾਂ ਰਿਪਲਾਈ ਜ਼ਰੂਰ ਦੇਵਾਂਗੇ ਤੁਹਾਨੂੰ। ਤੇ ਆਪਾਂ ਸਾਰੀ ਬੈਲਟ ਤੁਹਾਨੂੰ ਲਾ ਕੇ ਦੱਸਦੇ ਹਾਂ ਕਿ ਇਹਦੇ ਉੱਤੇ ਮੁੜ ਕੇ ਜਿਹੜੀ ਬੈਠਵੀਂ ਸੀਨ ਆ ਉਹ ਆਪਾਂ ਕਿਵੇਂ ਲਾਉਣੀ ਹੈ। ਵੈਸੇ ਤਾਂ ਆਪਣਾ ਸੀਗਾ ਵੀ ਆਪਾਂ ਤੁਹਾਨੂੰ ਇਹ ਬੈਲਟ ਵੀ ਤਿਆਰ ਕਰਨੀ ਦੱਸਾਂਗੇ, ਪਰ ਵੀਡੀਓ ਬੜੀ ਲੰਬੀ ਹੋ ਜਾਂਦੀ, ਇਸ ਕਰਕੇ ਫਿਰ ਮੈਂ ਬੈਲਟ ਜਿਹੜੀ ਆ ਉਹ ਪਹਿਲੋਂ ਰੈਡੀ ਕਰ ਲਈ ਆ, ਕਿਉਂਕਿ ਫਿਰ ਟਾਈਮ।